ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਸੁਲਤਾਨਪੁਰ ਸੜਕ ਤੇ ਭਵਾਨੀਪੁਰ ਪਿੰਡ ਦੇ ਨੇੜੇ ਇੱਕ ਸੜਕੀ ਹਾਦਸੇ ਵਿੱਚ ਇੱਕ ਕਾਰ ਤੇ ਟਰੱਕ ਵਿਚਕਾਰ ਟੱਕਰ ਹੋ ਗਈ, ਜਿਸ ਵਿੱਚ ਨੌਜਵਾਨ ਕਾਰ ਚਾਲਕ ਦੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਮਰਨ ਵਾਲਾ ਸੁਲਤਾਨਪੁਰ ਲੋਧੀ ਤੋਂ ਆਪ ਦੇ ਹਲਕਾ ਇੰਚਾਰਜ ਸੱਜਣ ਚੀਮਾ ਦਾ ਭਤੀਜਾ ਦੱਸਿਆ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਗਈ।
ਐਕਸੀਡੈਂਟ ਹੋਇਆ, ਤੁਸੀਂ ਇੱਥੇ ਮੌਜੂਦ ਸੀ?
ਨਹੀਂ ਨਹੀਂ, ਮੈਂ ਤਾਂ ਵੇਖਣ ਆਇਆ ਵਾਂ ਹੁਣ। ਪਿੰਡ ਦਾ ਵਾ ਸਾਡੇ ਬੰਦਾ, ਐਮਐਲਏ ਦਾ ਭਤੀਜਾ ਵਾ।
ਅੱਛਾ, ਪਿੰਡ ਦਾ। ਅੱਛਾ।
ਤੇ ਮੈਂ ਤਾਂ ਚੌਂਕੀਦਾਰ ਆ। ਮੈਂ ਤਾਂ ਗੱਡੀ ਵੇਖਣ ਆਇਆ, ਮੈਂ ਕਿਹਾ ਵੇਖ ਕੇ ਆਵਾਂ ਕਿੰਨੀ ਕੁ ਲੱਗੀ ਆ।
ਅੱਛਾ। ਅੱਛਾ, ਕਿਹੜੇ ਐਮਐਲਏ ਦਾ?
ਇਹ ਆ ਜਿਹੜਾ ਸੱਜਣ ਸਿੰਘ।
ਅੱਛਾ, ਠੀਕ ਹੈ।
ਆਮ ਪਾਰਟੀ ਦਾ।
ਹਾਂ
ਸੱਜਣ ਸਿੰਘ ਚੀਮਾ।
ਹਾਂ, ਸੱਜਣ ਸਿੰਘ ਚੀਮਾ, ਹਾਂਜੀ।
ਹਾਂ। ਤੇ- ਤੇ ਇਹ ਮੁੰਡੇ ਦੀ ਹਾਲਤ ਕਿੱਦਾਂ ਹੁਣ?
ਬਸ ਖਤਮ ਹੋ ਗਿਆ।
ਖਤਮ ਹੋ ਗਈ।
ਅੱਛਾ, ਪੂਰਾ ਹੋ ਗਿਆ।
ਰਾਤ ਹੀ ਖਤਮ ਹੋ ਗਿਆ ਜਲਦੀ ਹੋ ਗਿਆ।
ਉਹ ਮੌਕੇ ਤੇ ਹੀ।
ਸਿੱਧਾ ਨਾ ਸਿਰ 'ਚ ਸੱਟ ਲੱਗੀ ਆ, ਜ਼ਿਆਦਾ ਬਹੁਤ ਲੱਗੀ।
ਹਾਂ। ਅੱਛਾ, ਠੀਕ ਹੈ।
ਹਾਂਜੀ।
ਤੇ ਇਹ ਕਿ- ਕਿੰਨੇ ਕੁ ਸਾਲ ਦਾ ਸੀਗਾ ਮੁੰਡਾ?
ਹੈਗਾ ਵਾ ਬਾਈ ਇੱਕੀ ਬਾਈ ਸਾਲ ਦਾ।
ਇੱਕੀ ਬਾਈ ਸਾਲ ਦਾ, ਠੀਕ ਹੈ।
ਹਾਂਜੀ।
ਤੇ ਕੰਮ ਕੀ ਕਰਦਾ ਸੀ?
ਕੰਮ ਕੁਛ ਨਹੀਂ, ਜਿੱਦਾਂ ਆਪਦਾ ਖੇਤੀਬਾੜੀ ਸੀ।
ਹੂੰ।
ਜਿੱਦਾਂ ਚਾਚੇ ਨੇ ਲਿਆ ਪਿਆ ਸੀ, ਉਹ ਵੀ ਅੰਗ- ਮਲੇਸ਼ੀਆ ਰਹਿੰਦੇ ਆ।
ਹੂੰ।
ਵੀ ਘਰੇ ਕੋਈ ਨਹੀਂ, ਜਿੱਦਾਂ ਪੱਚੀ ਛੱਬੀ ਕਿੱਲੇ ਪੈਲੀ, ਸਾਰਾ ਇਹਦੇ ਸਿਰ ਤੇ ਹੀ ਕੰਮ ਸੀ।
ਹੂੰ। ਹੂੰ।
ਕੋਈ ਹੈ ਨੀ, ਹੋਰ ਹੈ ਨਹੀਂਗਾ ਕੋਈ ਵੀ। ਇਹਦਾ ਇੱਕ ਭਰਾ ਵਾ, ਉਹ ਬਾਹਰ ਗਿਆ ਪਿਆ।
ਹੂੰ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਜੀਤ ਸਿੰਘ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਗਗਰੈਣ ਹੈ ਜੀ।
ਠੀਕ ਹੈ, ਤੇ ਇਹ ਅਹ, ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿੰਨੇ ਕੁ ਵਜੇ ਹੋਇਆ ਇਹ?
ਇਹ ਜੀ ਸ- ਰਾਤ ਕਰੀਬ ਗਿਆਰਾਂ ਕੁ ਵਜੇ ਦੀ ਗੱਲ ਆ ਸਰ।
ਹਾਂ।
ਅਸੀਂ ਕੰਮ ਤੋਂ ਆ ਰਹੇ ਸੀਗੇ ਤੇ ਮੇਰੇ ਨਾਲ ਮੁੰਡੇ ਵੀ ਸਾਡੇ ਪਿੰਡ ਦੇ ਆਟੋ ਜਲੰਧਰ ਤੋਂ ਆ ਰਹੇ ਸੀ।
ਹਾਂ।
ਅਸੀਂ ਪਿੱਛੇ ਆ ਰਹੇ ਸੀ, ਸਾਡੇ ਸਾਹਮਣੇ ਗੱਡੀ ਵੱਜੀ ਹੈ ਜੀ ਸਰ। ਟਰੱਕ ਵਾਲਾ ਬਿਲਕੁਲ ਸਾਈਡ ਤੇ ਸੀ ਆਪਦੀ ਤੇ ਇਹ ਮੁੰਡਾ ਇਕੱਲਾ ਸੀਗਾ ਗੱਡੀ ਵਾਲਾ। ਗੱਡੀ ਬਹੁਤ ਜ਼ਿਆਦਾ ਤੇਜ਼ ਵੱਜੀ ਉਹਦੇ ਵਿੱਚ ਟਰੱਕ ਦੇ ਜੀ, ਤੇ ਗੱਡੀ ਘੁੰਮ ਕੇ ਇੱਦਾਂ ਥੱਲੇ ਆ ਗਈ ਜੀ। ਅਸੀਂ ਐਂਬੂਲੈਂਸ ਨੂੰ ਫੋਨ ਕੀਤਾ, ਐਂਬੂਲੈਂਸ ਮੌਕੇ ਤੇ ਆ ਗਈ, ਨਾਲ ਪੁਲਿਸ ਵੀ ਮੌਕੇ ਤੇ ਆ ਗਈ। ਪੁਲਿਸ ਨੇ ਸਹਿਯੋਗ ਦਿੱਤਾ, ਆ ਆ ਸੜਕ ਸੁਰੱਖਿਆ ਫੋਰਸ ਨੇ।
ਤੇ ਇਹ ਅਹ, ਜਿਹੜਾ ਗੱਡੀ ਵਾਲਾ ਦੇ ਅਹ, ਵਿੱਚ ਵੱਜੇ ਟਰੱਕ ਅਹ, ਤੇ ਟਰੱਕ ਸਾਈਡ ਤੇ ਹੀ ਆਪਣੇ ਪਰਲੇ ਪਾਸੇ ਨਾ।
ਹਾਂਜੀ ਹਾਂਜੀ।
ਤੇ ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਨਹੀਂ, ਮੁੰਡੇ ਦਾ ਨਹੀਂ ਪਤਾ ਲੱਗਾ ਸਰ ਕਿੱਥੋਂ ਦਾ ਸੀਗਾ, ਪਰ ਟਰੱਕ ਵਾਲੇ ਡਰਾਈਵਰ ਨੇ ਵੀ ਬਹੁਤ ਸਾਥ ਦਿੱਤਾ ਜੀ। ਉਹ ਬਜ਼ੁਰਗ ਸੀਗੇ ਡਰਾਈਵਰ ਸਾਹਿਬ, ਮੌਕੇ ਤੇ ਸਾਡੇ ਨਾਲ ਖੜੇ ਰਹੇ। ਉਹਨਾਂ ਨੇ ਫੋਨ ਫਾਨ ਕਰਾਇਆ ਸਾਡੇ ਤੋਂ ਕਹਿ ਕੇ। ਉਹਨਾਂ ਨੇ ਮਤਲਬ ਹਿੱਟ ਕਰਕੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ।
ਹਾਂ, ਉਹਨਾਂ ਨੇ ਵੀ ਵੱਡਾ ਬੜਾ ਸਹਿਯੋਗ ਦਿੱਤਾ, ਬੜੇ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਜੀ ਇੱਥੇ। ਹਾਂਜੀ।
ਤੇ ਮੁੰਡਾ ਕਿੱਦਾਂ ਹੁਣ, ਮੁੰਡਾ ਬਚ ਗਿਆ ਕਿ ਮੁੰਡਾ?
ਨਹੀਂ, ਮੁੰਡੇ ਦਾ ਮੈਨੂੰ ਨਹੀਂ ਪਤਾ ਸਰ ਬਚਿਆ ਕਿ ਨਹੀਂ ਬਚਿਆ, ਪਰ ਮੈਂ ਤਾਂ ਹੁਣ ਦੁਬਾਰਾ ਆਣ ਕੇ ਦੇਖਿਆ। ਮੈਂ ਤਾਂ ਤੁਹਾਡੇ ਕੋਲ ਪੁੱਛਣ ਦੀ ਸਗੋਂ ਕੋਸ਼ਿਸ਼ ਕੀਤੀ, ਸ਼ਾਇਦ ਮੈਨੂੰ ਕੋਈ ਪਤਾ ਲੱਗੇ ਬਚਿਆ ਕਿ ਨਹੀਂ ਬਚਿਆ।
ਕਪੂਰਥਲਾ ਦੇ ਢਿਲਵਾਂ ਟੋਲ ਪਲਾਜ਼ਾ ਤੋਂ ਪਹਿਲਾਂ ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅੱਜ ਸਵੇਰੇ ਗੁਡਾਨਾ ਪੁਲ ਦੇ ਕੋਲ ਸੜਕ ਤੇ ਜਾ ਰਹੇ ਚਾਰ ਪਹੀਆ ਵਾਹਨ ਤੇ ਆਰਟਿਕਾ ਕਾਰ ਵਿਚਕਾਰ ਟੱਕਰ ਹੋ ਗਈ, ਜਿਸ ਵਿੱਚ ਚੌਦਾਂ ਤੋਂ ਪੰਦਰਾਂ ਲੋਕੀ ਜ਼ਖਮੀ ਹੋਏ ਹਨ। ਇਸ ਘਟਨਾ ਵਿੱਚ ਦੋ ਔਰਤਾਂ ਸਮੇਤ ਤਿੰਨ ਲੋਕਾਂ ਦੀ ਮੌਤ ਵੀ ਹੋਈ ਹੈ। ਬਹਰਹਾਲ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਇਸਕਾਨ ਕਪੂਰਥਲਾ ਵੱਲੋਂ ਸ਼ਹਿਰ ਵਿੱਚ ਅੱਜ ਤੀਜੀ ਵਿਸ਼ਾਲ ਭਗਤੀ ਭਗਵਾਨ ਜਗਨਨਾਥ ਯਾਤਰਾ ਬੜੀ ਹੀ ਧੂਮਧਾਮ ਨਾਲ ਕੱਢੀ ਗਈ ਤੇ ਇਹ ਰਥ ਯਾਤਰਾ ਰਾਣੀ ਮੰਦਿਰ ਤੋਂ ਆਰੰਭ ਹੋ ਕੇ ਵੱਖ-ਵੱਖ ਰਸਤਿਆਂ ਤੋਂ ਹੁੰਦੀ ਹੋਈ ਵਾਪਸ ਰਾਣੀ ਮੰਦਰ ਸਮਾਪਤ ਹੋਈ ਤੇ ਇਸ ਰਥ ਯਾਤਰਾ ਵਿੱਚ ਵਿਦੇਸ਼ਾਂ ਤੋਂ ਵੀ ਸ਼ਰਧਾਲੂ ਪਹੁੰਚੇ ਹੋਏ ਸਨ।
ਯਾਤਰਾ ਵਾ, ਕਿੰਨੀ ਸ਼ੋਭਾ ਯਾਤਰਾ ਹੈ ਤੇ ਜਿਹੜੀ ਤੁਹਾਡੀ ਸੰਸਥਾ ਵੱਲੋਂ ਹਰ ਸਾਲ ਕੱਢੀ ਜਾਂਦੀ ਹੈ, ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾ ਰਹੀ ਹੈ?
हरे कृष्णा, जय जगन्नाथ। जय जगन्नाथ। तो कपूरथला में हम सब कपूरथला निवासियों का बहुत ही सौभाग्य है कि कपूरथला में हर साल जो भगवान जगन्नाथ जी की रथ यात्रा है, बहुत ही धूमधाम से निकाली जा रही है। तो उस लड़ी में इस बार भी भगवान की जो रथ यात्रा है, वो बड़ी धूमधाम से निकाली जा रही है। तो पूरे शहर में बहुत ही उत्साह है इस रथ यात्रा को लेकर। हजारों की गिनती में जो भक्त हैं, वो देशों विदेशों से यहाँ पर उपस्थित होते हैं भगवान जगन्नाथ जी के दर्शन करने के लिए। तो हमारे शास्त्रों में ऐसा वर्णन है कि कोई भी भगवान के दर्शन जब भगवान रथ के ऊपर विराजमान होते हैं तो तब करता है, तो भगवान उसे जन्म मृत्यु के चक्कर से बाहर निकालकर उसे अपने धाम की प्राप्ति कराते हैं।
ਇਹ ਕਿੰਨਵੀਂ ਯਾਤਰਾ ਵਾ ਹੈ?
ये इस्कॉन कपूरथला द्वारा तीसरी जो रथ यात्रा है, वो निकाली जा रही है।
ਇਸ ਤੋਂ ਇਲਾਵਾ ਤੁਹਾਡੀ ਸੰਸਥਾ ਵੱਲੋਂ ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ ਆ?
तो कपूरथला में इस्कॉन कपूरथला द्वारा डेली प्रोग्राम होते हैं, जिसमें कि जो छोटे छोटे बच्चे हैं पाँच साल से लेकर पंद्रह साल तक के, उनके लिए अलग से वीकली क्लासेस हो जाती है हमारी, जिनमें उनको बताया जाता है कि किस प्रकार से हमें अपना जीवन जीना है और किस प्रकार से हमें अपने माता पिता की आज्ञा का पालन करना है, किस प्रकार से उनको मॉरल वैल्यूज के बारे में, भगवान के बारे में उनको उसमें बताया जाता है। इसी
ਨੀਰਜ ਜੀ, ਕ- ਕਦੋਂ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਇਸ?
रथ यात्रा की जो तैयारियां हैं, वो कम से कम आप समझिए दो महीने पहले शुरू हो जाती हैं। तो दो महीने पहले तैयारियों में हम लोग चालीस दिन लगातार भगवान की संध्या फेरियां निकालते हैं, जिसमें कि पूरे शहर में, हर कॉलोनी में, हर गली में हम लोग जाकर भगवान के नाम का प्रचार करते हैं। तो भगवान अपने शास्त्रों में कहते हैं कि अ, पृथ्वी राचे नगर आदि ग्राम सर्वत्र प्रचार होइबे मेरा नाम, कि हर जगह में, हर शहर में मेरे नाम का प्रचार होना चाहिए। तो हम उसी उसी भगवान के श्लोक के ऊपर भगवान के नाम का प्रचार जो है, वो गली गली, कूचे कूचे में करते हैं।
ਸੁਲਤਾਨਪੁਰ ਲੋਧੀ ਇਲਾਕੇ ਵਿੱਚ ਸਰਗਰਮ ਹੋਏ ਚੋਰ ਗਿਰੋਹ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਤੰਕ ਮਚਾ ਰਹੇ ਹਨ, ਜਿਸ ਦੇ ਚਲਦਿਆਂ ਲੋਕਾਂ ਅੰਦਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਤਾਜ਼ਾ ਮਾਮਲਾ ਬੀਤੀ ਰਾਤ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਗਾਜੀਪੁਰ ਦੇ ਨਾਲ ਲੱਗਦੇ ਡੇਰੇ ਮੱਲ ਗੁਜਾਰ ਤੋਂ ਸਾਹਮਣੇ ਆਇਆ, ਜਿੱਥੇ ਹਥਿਆਰਬੰਦ ਹੋ ਕੇ ਆਏ ਚੋਰਾਂ ਵੱਲੋਂ ਕਿਸਾਨ ਦੀ ਹਵੇਲੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਮੱਕੀ ਦੀ ਫਸਲ ਦੀ ਰਾਖੀ ਸੁੱਤੇ ਪ੍ਰਵਾਸੀ ਮਜ਼ਦੂਰਾਂ ਦੇ ਮੋਬਾਈਲ ਫੋਨ ਅਤੇ ਨਕਦੀ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ।
रोमन कुमार नाम है। ਅਹੀਂ ਸਾਢੇ ਬਾਰਾਂ ਵਜੇ ਤੱਕ ਕੰਮ ਕੀਤਾ, ਉਹਦੇ ਬਾਅਦ ਅਹੀਂ ਸੋ ਗਿਆ।
ਠੀਕ ਹੈ।
ਉਹਦੇ ਬਾਅਦ ਫਿਰ ਡੇਢ ਵਜੇ ਅਸੀਂ ਵੀਡੀਓ ਦੇਖਿਆ ਸੀ ਸਵੇਰੇ, तो वो देखा डेढ़ बजे आया, फिर वो दो पहले आधा एदा मोबाइल चक लिया, ਉਹਦੇ ਬਾਅਦ ਫਿਰ ਪਿੱਛੇ ਆਇਆ, ਫਿਰ ਉਹਦੇ ਬਾਅਦ जाके फिर एदा मोबाइल चक लिया। एक एक ब्लू एक ब्लूटूथ सी, वो भी चक के ले गया।
कवर में तीन सौ रुपया था। मोबाइल मोबाइल का कवर।
कोई नकदी भी उठाई?
हाँ जी।
नकदी?
नहीं, मोबाइल के कवर में दो सौ रुपया था।
नहीं नहीं कवर में पैसा था तो वो चक के लेके चल गया।
दो सौ।
यही बस हम लोग काम करने परदेसी बंदे हैं, बस मोबाइल मिल जाए, बस यही सबसे बड़ा।
हम लोग परदेश हम लोग परदेश कमाने का आते हैं, गरीब लोग हैं, कमाते हैं तो खाते हैं।
कार्रवाई की मांग करते हो?
हाँ जी।
हाँ जी, कार्रवाई मांग करते हैं।
ਨਾਮ ਹੈ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਆਪਣਾ ਪਿੰਡ ਗਾਜੀਪੁਰ ਪੈਂਦਾ ਜੀ, ਉੱਦਾਂ ਮੱਲ ਗਿਆ ਦਾ ਜਿਹੜਾ ਅਮ, ਪਿੰਡ ਹੈ, ਕੋਠੇ ਹੈ ਨਾ, ਹਾਂਜੀ, ਮੱਲ ਗਿਆ ਚ ਪੈਂਦੀ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਉਹ ਇੱਥੋਂ ਦੀ ਹੋਈ ਹੈ ਜੀ?
ਹਾਂਜੀ।
ਕੀ ਘਟਨਾ ਕੀ ਹੋਈ ਹੈ ਪੂਰੀ?
ਇਹ ਰਾਤ ਨੂੰ ਆਇਆ ਜੀ ਡੇਢ ਕੁ ਵਜੇ ਜੀ।
ਅੱਛਾ ਜੀ।
ਹਾਂਜੀ, ਦੋ ਜਣੇ ਸੀ ਉਸ ਟਾਈਮ।
ਅੱਛਾ ਜੀ।
ਹਾਂਜੀ, ਉਹ ਕੈਮਰੇ ਵਿੱਚ ਆ ਰਿਹਾ, ਪੂਰੇ ਸਾਫ਼ ਨਹੀਂ ਆ ਰਹੀ ਫੋਟੋ। ਇੱਕ ਬੰਦੇ ਦਾ ਦਾਤਰਾ ਤੇ ਇੱਕ ਮੋਬਾਈਲ ਮੂਲ ਚੱਕਦਾ ਜਿੱਦਾਂ ਜੀ। ਹਾਂਜੀ, ਉਹਦਾ ਕੈਮਰੇ 'ਚ ਆ ਰਿਹਾ।
ਕਿੰਨੇ ਮੋਬਾਈਲ ਚੁੱਕ ਕੇ ਲਗਾਏ?
ਇਹ ਮੇਰਾ ਹਾਂ ਦੋ ਵਜੇ।
ਨਕਦੀ ਵੀ ਕੁਛ?
ਹਾਂ, ਨਗਦੀ ਵੀ ਉਹ ਮੁੰਡਾ ਦੱਸਦਾ ਤਿੰਨ ਹਜ਼ਾਰ ਜਿਹੜਾ ਭਈਆ, ਤਿੰਨ ਹਜ਼ਾਰ ਮੇਰੇ ਕੋਲ ਗਿਆ ਜੇਬੀ ਚੋਂ ਕੱਢ ਕੇ। ਹਾਂਜੀ, ਸੁੱਤੇ ਪਏ ਸੀ ਡੇਢ ਵਜੇ।
ਤੇ ਇਹ ਕੋਈ ਕਿੰਨੇ ਲੋਕ ਸਨ?
ਇਹ ਜੀ ਸ- ਸਾਹਮਣੇ ਤੇ ਦੋ ਜਣੇ ਦਿਖ ਰਹੇ ਆ ਕੈਮਰੇ 'ਚ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੋਈ ਹਥਿਆਰ ਵੀ ਸੀ ਇਹਨਾਂ ਦੇ ਕੋਲ?
ਇੱਕ ਉਹ ਦਾਤਰ ਸੀਗਾ ਜੀ, ਮੈਂ ਉਹ ਵਿੱਚ ਵਿੱਚੇ ਆ ਰਿਹਾ ਕੈਮਰੇ 'ਚ, ਇਸ ਵੇਲੇ ਮੁੰਡਾ ਵੀ ਹੋਣਾ, ਉਹ ਦਿਖਾ ਦੇ।
ਪਤਾ ਲੱਗਿਆ ਕਿੱਥੋਂ ਦੇ ਬੰਦੇ ਆ ਜੀ?
ਮਤਲਬ ਇਹੋ ਪਤਾ ਲੱਗ ਰਿਹਾ ਵੀ ਇੱਧਰ ਮੀਰੇ ਦੇ ਜੀ। ਹਾਂਜੀ।
ਨਡਾਲਾ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਕਾਰਨ ਲੋਕਾਂ ਤੇ ਦੁਕਾਨਦਾਰਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਬੀਤੇ ਦਿਨੀ ਦਿਨ ਦਿਹਾੜੇ ਕੁਝ ਘਰਾਂ ਵਿੱਚ ਚੋਰਾਂ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਅੱਜ ਮੁੜ ਤੜਕਸਾਰ ਚੋਰਾਂ ਨੇ ਨਡਾਲਾ ਬਾਜ਼ਾਰ ਵਿੱਚ ਭਾਂਡੇ ਦੀ ਦੁਕਾਨ ਤੇ ਪਗੜੀ ਹਾਊਸ ਦੇ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਭਾਂਡਿਆਂ ਦੀ ਦੁਕਾਨ ਦੇ ਮਾਲਕ ਸੁਸ਼ੀਲ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਸਵੇਰੇ ਜਦੋਂ ਸੂਚਨਾ ਮਿਲੀ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ, ਜਦੋਂ ਉਹ ਮੌਕੇ ਤੇ ਪੁੱਜੇ ਤਾਂ ਉਹਨਾਂ ਦੇਖਿਆ ਕਿ ਦੁਕਾਨ ਦਾ ਗੱਲਾ ਕਾਊਂਟਰ ਤੇ ਪਿਆ ਸੀ, ਜਿਸ ਵਿੱਚੋਂ ਤੀਹ ਤੋਂ ਪੈਂਤੀ ਹਜ਼ਾਰ ਦੀ ਨਕਦੀ ਵੀ ਗਾਇਬ ਸੀ।
ਹਾਂਜੀ ਭਾਈ, ਇਹ ਜੇ ਚੋਰੀ ਹੋਈ ਕਿਵੇਂ ਪਤਾ ਲੱਗਾ ਤੁਹਾਨੂੰ?
ਮੈਨੂੰ ਸਵੇਰੇ ਤਕਰੀਬਨ ਪੰਜ ਵਜੇ ਫੋਨ ਗਿਆ ਕਿ ਤੁਹਾਡੇ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੱਬਲ ਪਾ ਕੇ, ਅਤੇ ਮੈਂ ਆ ਕੇ ਹੁਣ ਦੁਕਾਨ 'ਤੇ ਦੇਖਿਆ ਵਾ ਅਤੇ ਸ਼ਟਰ ਚੱਕਿਆ ਹੋਇਆ ਆਪਣਾ ਅਤੇ ਗੱਲਾ ਕੱਢ ਕੇ ਕਾਊਂਟਰ ਦੇ ਉੱਪਰ ਰੱਖਿਆ ਹੋਇਆ ਵਾ ਅਤੇ ਤਕਰੀਬਨ ਉਹਦੇ ਵਿੱਚੋਂ ਸਾਰਾ ਜਿਹੜਾ ਕੈਸ਼ ਆ ਉਹ ਲੈ ਗਏ ਹੋਏ ਆ।
ਹੂੰ। ਕਿੰਨਾ ਕੁ ਨੁਕਸਾਨ ਆਪਾਂ ਗੱਲ ਕਰੀਏ ਹੋ ਗਿਆ?
ਲਗਭਗ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਸੀ ਨਗਦ, ਉਹ ਲੈ ਗਏ ਹੋਏ।
ਹੂੰ ਹੂੰ। ਜੇ ਆਪਾਂ ਗੱਲ ਕਰੀਏ ਵੀ ਰਾਤ ਨੂੰ ਜਿੱਦਾਂ ਪਹਿਰਾ ਵੀ ਲੱਗਦਾ ਗਲੀ 'ਚ, ਬਾਜ਼ਾਰ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਰਾ ਨਾਂ ਦਾ ਰਹਿ ਗਿਆ ਜੀ। ਜੇ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਆ ਕਿ ਚਾਰ ਵਜੇ ਤੋਂ ਬਾਅਦ ਦਾ ਕੰਮ ਆ ਜੀ ਇਹ, ਅਸੀਂ ਚਾਰ ਵਜੇ ਤੱਕ ਇੱਥੇ ਸੀ, ਪਰ ਉਹ ਇਹ ਕੰਮ ਚਾਰ ਵਜੇ ਤੋਂ ਪਹਿਲਾਂ ਹੋਇਆ ਵਾ।
ਹੂੰ ਹੂੰ। ਹੂੰ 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 ਹੂੰ।
ਇਸ ਕਰਕੇ ਪਹਿਰੇਦਾਰ ਵੀ ਮੈਨੂੰ ਲੱਗਦਾ ਵਿੱਚ ਰਲੇ ਹੋਏ ਆ।
ਠੀਕ ਆ। ਕੀ ਕਹਿਣਾ ਚਾਹੁੰਦੇ ਤੁਸੀਂ, ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਰਿਪੋਰਟ ਕਰਨ ਜਾ ਰਹੇ ਆ ਅਤੇ ਦੇਖੋ ਮੌਕੇ 'ਤੇ ਹੁਣ ਕੀ ਕਹਿੰਦੇ ਆ।
ਹੂੰ ਹੂੰ ਹੂੰ। ਕੈਮਰੇ ਕੂਮਰਿਆਂ 'ਚ ਕੁਛ ਨਜ਼ਰ ਆਇਆ ਤੁਹਾਨੂੰ?
ਨਹੀਂ, ਮੇਰੇ ਤਾਂ ਕੈਮਰੇ ਨਹੀਂ ਲੱਗੇ, ਬਾਕੀ ਆਂਢ ਗੁਆਂਢ ਦੇ ਜਿਹੜੇ ਕੈਮਰੇ ਲੱਗੇ ਆ ਉਹਨਾਂ ਤੋਂ ਫੁਟੇਜ ਵੇਖਣਗੇ ਕੀ ਆਉਂਦਾ ਵਾ, ਕਿਹੜੇ ਟਾਈਮ ਹੋਇਆ ਵਾ, ਉਹ ਤਫਤੀਸ਼ ਕਰਨਗੇ।
ਕੀ ਮੰਗ ਕਰਦੇ ਵੀ ਤੁਸੀਂ ਜਿਹੜੀ ਗਸ਼ਤ ਜਿਹੜੀ?
ਗਸ਼ਤ ਵਧਾਈ ਜਾਵੇ ਅਤੇ ਬਾਜ਼ਾਰ ਦੀ ਸੇਫਟੀ ਲਈ ਉਪਰਾਲਾ ਕੀਤਾ ਜਾਵੇ, ਕੋਈ ਕੋਈ ਪੁਲਿਸ ਵਾਲਿਆਂ ਦਾ ਕੋਈ ਪਹਿਰਾ ਜਾਂ ਰਾਊਂਡ ਹੋਣਾ ਚਾਹੀਦਾ ਵਾ, ਕਿਉਂਕਿ ਇਹਨਾਂ ਦੇ ਸਹਾਰੇ 'ਤੇ ਨਾ ਮਾਤਰ ਆ ਕਿ ਇੱਕ ਭੁਲੇਖਾ ਹੀ ਆ ਤੁਹਾਨੂੰ ਕਿ ਤੁਸੀਂ ਇੱਕ ਪੈ ਚੌਂਕੀਦਾਰ ਰੱਖੇ ਹੋਏ ਆ।
ਹੂੰ ਹੂੰ।
ਪੈਸੇ ਇਹਨਾਂ ਨੂੰ ਪ੍ਰੋਪਰ ਦੇਈਦੇ ਆ, ਪਰ ਇਹਨਾਂ ਦੇ ਕੋਈ ਹੈ ਨਹੀਂ ਗਾ। ਇਹ ਸਿਰਫ ਇਹ ਅੱਗੋਂ ਕਹਿ ਦਿੰਦੇ ਆ ਕਿ ਜਿਹੜੀ ਚੋਰੀ ਹੁੰਦੀ ਆ ਕਿ ਇਹ ਚਾਰ ਵਜੇ ਤੋਂ ਬਾਅਦ ਹੋਈ ਆ।
ਹੂੰ।
ਇਹਨਾਂ ਦਾ ਕੋਈ ਇੱਕੋ ਗੱਲ ਆ ਕਿ ਅਸੀਂ ਚਾਰ ਵਜੇ ਤੱਕ ਇੱਥੇ ਹੈਗੇ ਸੀ, ਉਦੋਂ ਬਿਲਕੁਲ ਸਹੀ ਸੀ, ਉਸ ਤੋਂ ਬਾਅਦ ਹੀ ਇਹ ਚੋਰੀ ਹੋਈ ਆ।
ਠੀਕ ਹੈ।
ਕੇਂਦਰੀ ਜੇਲ੍ਹ ਵਿੱਚ ਦੋ ਧਿਰਾਂ ਵਿੱਚ ਲੜਾਈ ਹੋਣ ਕਾਰਨ ਤਿੰਨ ਹਵਾਲਾਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਮਰਜੈਂਸੀ ਵਿੱਚ ਤਾਇਨਾਤ ਡਿਊਟੀ ਡਾਕਟਰ ਜਸ਼ਨ ਨੇ ਦੱਸਿਆ ਹੈ ਕਿ ਮਨਜਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ, ਤੇਜਵੀਰ ਸਿੰਘ ਪੁੱਤਰ ਦਲਵੀਰ ਸਿੰਘ, ਰਜਿੰਦਰ ਸਿੰਘ ਪੁੱਤਰ ਮੰਗਲ ਸਿੰਘ, ਜਿਨ੍ਹਾਂ ਨੇ ਗੰਭੀਰ ਸੱਟਾਂ ਹੋਣ ਕਾਰਨ ਜੇਲ੍ਹ ਕਰਮਚਾਰੀ ਸਿਵਲ ਹਸਪਤਾਲ ਕਪੂਰਥਲਾ ਵਿਖੇ ਲੈ ਕੇ ਆਏ, ਜਿਨ੍ਹਾਂ ਦਾ ਇਲਾਜ ਜਾਰੀ ਹੈ। ਉਹਨਾਂ ਦੱਸਿਆ ਕਿ ਜ਼ਖਮੀਆਂ ਦੇ ਮੁੱਢਲੇ ਇਲਾਜ ਤੋਂ ਬਾਅਦ ਦੋ ਹਵਾਲਾਤੀਆਂ ਨੂੰ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਐਮ ਐਲ ਆਰ ਕੱਟ ਕੇ ਥਾਣਾ ਕੋਤਵਾਲੀ ਨੂੰ ਭੇਜ ਦਿੱਤੀ ਗਈ ਹੈ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਤੇ ਹੋਈ ਵਿਜੀਲੈਂਸ ਵੱਲੋਂ ਕਾਰਵਾਈ ਦੇ ਰੋਸ ਵਜੋਂ ਅੱਜ ਜਲੰਧਰ ਦੀ ਅਕਾਲੀ ਦਲ ਲੀਡਰਸ਼ਿਪ ਵੱਲੋਂ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਇਸ ਮੌਕੇ ਲੀਡਰਸ਼ਿਪ ਵੱਲੋਂ ਸੀਐਮ ਭਗਵੰਤ ਮਾਨ ਦੇ ਮੁਰਦਾਬਾਦ ਦੇ ਨਾਅਰੇ ਲਗਾਉਂਦਿਆਂ ਪੁਤਲਾ ਸਾੜ ਕੇ ਰੋਸ ਜ਼ਾਹਿਰ ਕੀਤਾ ਗਿਆ। ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਬੀਤੇ ਦਿਨੀ ਜਿਸ ਤਰੀਕੇ ਨਾਲ ਬਿਕਰਮਜੀਤ ਮਜੀਠੀਆ ਹੋਣਾ ਦੇ ਘਰ ਵਿੱਚ ਅਣਮਨੁੱਖੀ ਵਤੀਰਾ ਕੀਤਾ ਗਿਆ, ਬੇਹੱਦ ਮੰਦਭਾਗਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਿਕਰਮ ਸਿੰਘ ਮਜੀਠੀਆ, ਜੋ ਸਾਡੇ ਸੀਨੀਅਰ ਅਕਾਲੀ ਦਲ ਦੇ ਲੀਡਰ, ਸਾਬਕਾ ਮੰਤਰੀ ਹੈ, ਉਹਨਾਂ ਦੇ ਘਰ ਜਿੱਦਾਂ ਜਾ ਕੇ ਵਿਜੀਲੈਂਸ ਨੇ ਵਿਹਾਰ ਕੀਤਾ, ਕਿੱਦਾਂ ਤੜਕੇ ਜਾ ਕੇ ਕੰਧਾਂ ਟੱਪ ਕੇ ਗਏ ਆ, ਉਹ ਬੜਾ ਨਿੰਦਣਯੋਗ ਗੱਲ ਆ। ਕਿਉਂਕਿ ਮਜੀਠੀਆ ਸਾਹਿਬ ਕੋਈ ਜੇ ਉਹ ਕਹਿੰਦੇ ਤਾਂ ਬੁਲਾਉਂਦੇ ਤਾਂ ਮਜੀਠੀਆ ਸਾਹਿਬ ਨੇ ਜਾਣਾ, ਮਜੀਠੀਆ ਸਾਹਿਬ ਲੁਕੇ ਹੋਏ ਥੋੜ੍ਹੋ ਸੀਗੇ। ਜਿਸ ਤਰ੍ਹਾਂ ਵੀ ਕਿਸੇ ਨੂੰ ਕ੍ਰਾਈਮ ਬੰਦੇ ਨੂੰ ਫੜਨਾ ਹੋਵੇ, ਕ੍ਰਿਮੀਨਲ ਬੰਦੇ ਨੂੰ, ਤਾਂ ਉੱਦਾਂ ਦਾ ਵਿਹਾਰ ਕੀਤਾ ਗਿਆ। ਫਿਰ ਉੱਥੇ ਲੇਡੀਜ਼ ਆ, ਬੱਚੇ ਆ, ਪਰ ਜਿੱਦਾਂ ਦਾ ਡੀਐਸਪੀ ਨੇ ਉੱਥੇ ਵਿਹਾਰ ਕੀਤਾ, ਬੜਾ ਵੱਡਾ ਨਿੰਦਣਯੋਗ ਆ। ਤੇ ਆ ਸਾਬਕਾ ਡੀਜੀਪੀ ਨੂੰ ਲਾਇਆ ਗਿਆ ਕਿ ਜਿਹੜੇ ਹੁਣ ਦੇ ਮੌਜੂਦਾ ਪੰਜ ਛੇ ਡੀ ਡੀਜੀਪੀ ਆ, ਉਹ ਉਹਨਾਂ ਨੂੰ ਸਮਝ ਨਹੀਂ ਗਈ ਕੇਸ ਦੀ। ਇਹ ਸਾਰੇ ਸਾਰਾ ਬੱਲਾ ਰਾਮ ਨੀਤੀ ਦੇ ਤਹਿਤ ਜਿਹੜੀਆਂ ਗੇਮਾਂ ਖੇਡੀਆਂ ਜਾ ਰਹੀਆਂ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ, ਜੇ ਸਿਆਸਤ ਕਰਨੀ ਹੈ ਨਾ ਤੇ ਸਿਆਸਤ ਨਰੋਈ ਸਿਆਸਤ ਕਰੋ, ਪੋਜ਼ੀਟਿਵ ਸਿਆਸਤ ਕਰੋ, ਪੰਜਾਬ ਦੇ ਲਈ ਕੁਝ ਸੋਚੋ, ਪੰਜਾਬ ਲਈ ਕੋਈ ਕੰਮ ਦਾ ਮਾਦਾ ਰੱਖੋ। ਅੱਜ ਪੰਜਾਬ ਜਿਹੜਾ ਅਸੀਂ ਜਲੰਧਰ ਹੀ ਹੈ, ਪਹਿਲਾਂ ਇਹਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ, ਅੱਜ ਥਾਂ ਥਾਂ ਇੱਕੋ ਮੀਂਹ ਛੋਟਾ ਜਿਹਾ ਪਿਆ ਤੇ ਨਰਕ ਬਣ ਗਿਆ। ਉਹਨੂੰ ਬੇਸਿਕ ਗੱਲਾਂ ਜਿਹੜੀਆਂ ਉਹਦੇ ਵੱਲ ਤਾਂ ਧਿਆਨ ਨਹੀਂ ਦਿੰਦਾ, ਡਿਵੈਲਪਮੈਂਟ ਵੱਲ ਕੋਈ ਧਿਆਨ ਨਹੀਂਗਾ। ਉਹਦਾ ਧਿਆਨ ਇੱਕੋ ਹੀ ਆ ਕਿ ਸ਼ੋਸ਼ਾ ਜਿਹਾ ਛੱਡ ਦਿਓ, ਲੋਕਾਂ ਦਾ ਧਿਆਨ ਉੱਧਰ ਲਾ ਦਿਓ ਤੇ ਝੂਠ ਬੋਲੀ ਜਾਓ। ਇੱਦਾਂ ਸਿਆਸਤਾਂ ਨਹੀਂ ਚੱਲਦੀਆਂ। ਲੋਕੀ ਗਰਾਊਂਡ ਲੈਵਲ ਤੇ ਹਰ ਚੀਜ਼ ਸਮਝਦੇ ਆ। ਤਾਂ ਅਸੀਂ ਜੋ ਪਾਰਟੀ ਹਾਈ ਕਮਾਂਡ ਸਾਨੂੰ ਕਹੇਗੀ, ਅਸੀਂ ਉਹ ਹਰ ਸੰਘਰਸ਼ ਕਰਾਂਗੇ ਬਿਕਰਮ ਸਿੰਘ ਮਜੀਠੀਆ ਲਈ, ਜਿੰਨੀ ਚਿਰ ਉਹ ਬਾਹਰ ਨਹੀਂ ਆਉਂਦਾ।
ਅਕਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੰਗ ਪੱਤਰ ਪ੍ਰਾਪਤ ਹੋਇਆ। ਇਹਨੂੰ ਮਾਨਯੋਗ ਐਸਡੀਐਮ ਸਾਹਿਬ ਨੇ, ਡੀ ਸਾਹਿਬ ਨੇ ਪੰਜਾਬ ਸਰਕਾਰ ਨੂੰ ਭੇਜ ਦਿੱਤਾ।
ਇਹ ਮੰਗ ਪੱਤਰ 'ਚ ਕੀ ਲਿਖਿਆ?
ਮੰਗ ਪੱਤਰ 'ਚ ਇਹਨਾਂ ਨੇ ਲਿਖਿਆ ਜੀ ਵੀ ਮਜੀਠੀਆ ਸਾਹਿਬ ਨੂੰ ਜਿਹੜੀ ਗ੍ਰਿਫਤਾਰੀ ਉਹਦੀ ਰਿਹਾਈ ਦੀ ਮੰਗ ਕੀਤੀ ਹੈ।
ਹਾਂਜੀ ਸਰ, ਅੱਜ ਪੁਤਲਾ ਫੂਕਿਆ ਜਾ ਰਿਹਾ ਹੈ ਭਗਵੰਤ ਮਾਨ ਦਾ, ਕੀ ਪੂਰਾ ਮਾਮਲਾ ਹੈ?
ਇਹ ਮਜੀਠੀਆ ਸਾਹਿਬ ਦੇ ਨਾਲ ਜਿਹੜੀ ਬਦਲਾਖੋਰੀ ਦੀ।
ਭਾਵਨਾ ਸਰਕਾਰ ਲੈ ਕੇ ਚੱਲੀ ਆ, ਜਿਹੜਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਥੱਲੇ ਦੱਬਣ ਦੀ ਕੋਸ਼ਿਸ਼ ਕਰਦੇ ਪਏ ਆ, ਉਹਦੇ ਸਬੰਧ ਵਿੱਚ ਅੱਜ ਸਰਕਾਰ ਨੂੰ, ਜਲੰਧਰ ਦੇ ਡੀਸੀ ਸਾਹਿਬ ਨੂੰ ਪੁਤਲਾ ਫੂਕ ਕੇ ਭਗਵੰਤ ਮਾਨ ਹੁਣਾਂ ਦਾ ਉਹ ਅਸੀਂ ਦੱਸਣ ਆਏ ਆ ਕਿ ਜਿਹੜੀ ਤੁਸੀਂ ਬਦਲਾਖੋਰੀ ਦੀ ਨੀਤੀ ਕਰ ਰਹੇ ਆ, ਇਹ ਬਦਲਾਖੋਰੀ ਦੀ ਨੀਤੀ ਚੱਲਣੀ ਨਹੀਂ, ਕਿਉਂਕਿ ਜਿਹੜੀ ਤੁਸੀਂ ਜੋ ਵੀ ਜਿੰਨੇ ਵੀ ਅੱਜ ਤੱਕ ਇਹਨਾਂ ਨੇ ਪ- ਪਰਚੇ ਕੀਤੇ ਆ, ਇੱਕ ਪਰਚਾ ਵੀ ਅੱਜ ਤੱਕ ਇਹਨਾਂ ਨੇ ਧੁਰ ਨਹੀਂ ਚਾੜ੍ਹ ਸਕੇ, ਕਿਉਂਕਿ ਇੱਕ ਵੀ ਪਰਚਾ ਕਿਸੇ ਦੇ ਸਹੀ ਨਹੀਂ ਦੇ ਸਕੇ, ਕਿਉਂਕਿ ਇਹ ਲੋਕਾਂ ਨੂੰ ਸਿਰਫ ਗੁੰਮਰਾਹ ਕਰ ਰਹੇ ਆ।
ਜੀ।
ਸਰਕਾਰ ਵੀ ਗੁੰਮਰਾਹ ਹੋ ਕੇ ਆਈ ਸੀ, ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾਈਆਂ ਇਹਨਾਂ ਨੂੰ, ਪਰ ਜਦੋਂ ਲੋਕਾਂ ਨੂੰ ਹੁਣ ਫੈਸਲੇ ਦਾ ਪਤਾ ਲੱਗਾ ਕਿ ਇਹਨਾਂ ਨੇ ਕੀਤਾ ਕੀ ਆ, ਇਹਦਾ ਹੁਣ ਸਤਾਈ ਦੇ ਵਿੱਚ ਲੋਕੀ ਜਵਾਬ ਦੇਣ ਨੂੰ ਤਿਆਰ ਆ। ਜਿਹੜੇ ਲੋਕਾਂ ਦੇ ਵਿੱਚ ਲੀਡਰ ਸਾਹਿਬਾਨ ਘੁੰਮਦੇ ਪਏ ਆ, ਉਹਨਾਂ ਨੂੰ ਸਿਰਫ ਇਹ ਦੱਬਣ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰਦੀ ਪਈ ਆ। ਪਰ ਲੋਕ ਬਹੁਤ ਸਿਆਣੇ ਆ, ਲੋਕਾਂ ਨੂੰ ਪਤਾ ਕਿ ਬਦਲਾਖੋਰੀ ਹੋ ਰਹੀ ਆ। ਲੋਕ ਇਹਨਾਂ ਨੂੰ ਸਤਾਈ 'ਚ ਇਹਦਾ ਸਾਰਾ ਜਵਾਬ ਦੇਣਗੇ। ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਇੱਕ ਇੱਕ ਗੱਲ ਦੇ ਬਾਰੇ ਗਿਆਨ ਆ। ਇਹ ਨਾ ਸਮਝੋ ਕਿ ਜਿਹੜਾ ਤੁਸੀਂ ਇੱਕ ਵਾਰੀ ਝੂਠ ਬੋਲ ਕੇ ਸਰਕਾਰ ਲੈਂਦੀ, ਦੁਬਾਰਾ ਵੀ ਤੁਹਾਡਾ ਕੋਈ ਫਾਇਦਾ ਹੋ ਸਕਦਾ। ਇਹ ਹੁਣ ਤੁਹਾਡਾ ਫਾਇਦਾ ਨਹੀਂ, ਇਹ ਨੁਕਸਾਨ ਹੀ ਆ। ਇਹ ਸਮਝ ਲਓ ਕਿ ਅੱਜ ਤੋਂ ਜਿੱਦਣ ਦਾ ਮਜੀਠੀਆ ਸਾਹਿਬ ਨੂੰ ਫੜਿਆ, ਅਕਾਲੀ ਦਲ ਨੇ ਉੱਪਰ ਹੀ ਹੁਣ ਆਉਣਾ ਆ। ਇਹ ਸਤਾਈ ਦੇ ਵਿੱਚ ਜਿਹੜੀ ਸਰਕਾਰ ਹੈ, ਤੁਹਾਡੇ ਸਾਹਮਣੇ ਆ ਕੇ ਲੋਕਾਂ ਦੀ ਸੇਵਾ ਕਰੂਗੀ, ਜਿੱਦਾਂ ਅੱਗੇ ਕਰਦੀ ਰਹੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।